ਅੱਗੇ ਬੁੜ੍ਹੇ ਯਾਰ ਗੱਲ ਸੁਣ, 13-13 ਜਵਾਕ ਹੁੰਦੇ ਸੀ ਬੁੜ੍ਹਿਆਂ ਦੇ। ਹਾਂ। ਤੇ ਅੰਨ ਹੁੰਦਾ ਸੀ ਘੱਟ। ਹਾਂ। ਤੇ ਉਹ ਪਾਲ ਗਏ।
ਸਹੀ ਗੱਲ।
ਉਹ ਪਾਲ ਗਏ ਬੱਚੇ।
ਹੁਣ ਤਾਂ ਅੰਨ ਬਹੁਤ
ਭੈਣਾ ਹੁਣ ਅਸੀਂ ਭਰੀ ਬੈਠੇ ਆਂ ਭੰਡਾਰ ਤੇ ਬੱਚਾ ਇੱਕ ਇੱਕ।
ਤੇ ਅੰਨ ਬਹੁਤ ਆਂਦਾ।
ਲੋਹੜਾ ਨਹੀਂ ਯਾਰ ਇਸ ਗੱਲ ਦਾ ਲੋਹੜਾ। ਅਸੀਂ ਉਹੀ ਸ਼ਰਮਾਂ ਮਰ ਕੇ, ਬੱਚੇ ਤਾਂ ਪੰਜ ਪੰਜ ਸੱਤ ਸੱਤ ਹੋਣ, ਇੱਕ ਕੋਈ ਪੱਠਿਆਂ ਨੂੰ ਜਾਵੇ, ਇੱਕ ਕੋਈ ਭੈਣਾ ਵਿਆਹ ਸ਼ਾਦੀ ਤੇ ਜਾਵੇ।
ਘਰੇ ਪਸ਼ੂ।
ਤੇ ਅਸੀਂ ਜਾਂਦੇ ਵੀ ਹੁਣ ਪਤਾ ਕੀ ਗੱਲ ਐ, ਇੱਕ ਕਰਕੇ ਅਸੀਂ ਪੈਲਸ 'ਚ ਹੀ ਜਾਂਦੇ ਆਂ।
ਨਾਲੇ
ਨਾ ਅਸੀਂ ਮਾਮੇ ਨੂੰ ਜਾਣਦੇ ਆਂ, ਨਾ ਅਸੀਂ ਭੂਆ ਨੂੰ ਹੈਂ, ਤੇ ਉੱਥੋਂ ਦੇ ਕੇ ਪੈਸੇ ਤੇ ਘਰ ਨੂੰ ਮੁੜ ਆਉਂਦੇ ਆ।
ਜਾਣਦੇ ਆਂ। ਸਹੀ ਗੱਲ ਆ।
ਲੋਹੜਾ ਨਹੀਂ ਤੇ ਸਾਰੀ ਮਿੱਟੀ ਪੱਟੀ ਜਾਂਦੇ ਆ, ਮਿੱਟੀ। ਤੇ ਸਾਡੇ ਕੋਲੋਂ ਸੰਦ ਹੀ ਨਹੀਂ ਲੋਟ ਆਏ ਸਾਰੀ ਉਮਰ 'ਚ ਸੰਦ।
ਨਹੀਂ ਆਏ।
ਲੋਹਾ ਹੀ ਨਹੀਂ। ਤੇ ਬਿਨਾਂ ਲੋਹੇ ਦਾ ਮਾਂ ਪਿਓ ਸਾਡਾ ਬਿਨਾਂ ਲੋਹੇ ਤੋਂ ਹੀ ਕਮਾਈ ਕਰ ਗਿਆ ਯਾਰ।
ਹਾਂ।
ਬਿਨਾਂ ਲੋਹੇ ਤੋਂ ਕਰ ਗਿਆ ਕਮਾਈ।
ਉਹ ਸੌਖੇ ਸੀ।
ਹਾਂ, ਇੱਕ ਪੱਟੀ ਦੇ ਵਿੱਚ, ਇੱਕ ਪਿੰਡ ਦੇ ਵਿੱਚ ਪੰਜ ਚਾਰ ਗੱਡੇ ਹੁੰਦੇ ਸੀ।
ਨਾਲੇ ਸੌਖੇ ਸੀ ਤੂੰ।
ਤੇ ਨਾਲੇ ਸੌਖੇ ਸੀ ਯਾਰ। ਆਹ ਤਾਂ ਯਾਰ ਨਾ ਨ੍ਹੇਰ ਹੀ ਆ।
ਚਲੋ ਫਿਰ ਕਰਨਾ।
ਜੋ ਕਰਦਾ ਮਹਾਰਾਜ ਕਰਦਾ, ਇਹ ਲਿਖਿਆ ਹੋਇਆ ਕਰਮਾਂ 'ਚ। ਹਾਂ। ਇਹ ਲਿਖਿਆ ਹੋਇਆ।
ਜੋ ਕਰਨਾ ਤਾਂ ਫਿਰ ਕਰਨਾ ਹੀ ਪੈਣਾ।